ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ 29 ਮਾਰਚ 2025 ਦਿਨ ਸ਼ਨੀਵਾਰ ਮੱਸਿਆ ਵਾਲੇ ਦਿਨ ਇਹ ਉਪਾਅ ਕਰਕੇ ਗਾਂ ਨੂੰ ਇੱਕ ਚੀਜ਼ ਤੁਸੀਂ ਖਵਾ ਦਿੰਦੇ ਹੋ, ਤਾਂ ਇਸ ਦੇ ਨਾਲ ਜਿਹੜੇ ਲੋਕ ਕਹਿੰਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਏ, ਉਹਨਾਂ ਦੇ ਘਰ ਦੀ ਜਿੰਨੀ ਵੀ ਗਰੀਬੀ ਏ ਸਾਰੀ ਦੂਰ ਹੋ ਜਾਵੇਗੀ ਤੇ ਉਹਨਾਂ ਨੂੰ ਕਦੇ ਵੀ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਸਾਲ ਦੀ ਸਭ ਤੋਂ ਵੱਡੀ ਤੇ ਸਭ ਤੋਂ ਪਹਿਲੀ ਮੱਸਿਆ, ਜੋ ਕਿ ਅੱਜ ਸ਼ਨੀਵਾਰ ਦੇ ਦਿਨ ਨੂੰ ਸੀ, ਇਸ ਦਿਨ ਤੁਸੀਂ ਸਿਰਫ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਗਾਂ ਨੂੰ ਇੱਕ ਚੀਜ਼ ਖਵਾ ਦੇਣੀ ਹੈ। ਜਿਵੇਂ ਹੀ ਤੁਸੀਂ ਗਾਂ ਨੂੰ ਇਹ ਇੱਕ ਚੀਜ਼ ਖਵਾ ਦਿਓਗੇ, ਤੁਹਾਡੀ ਜਿਹੜੀ ਸੁੱਤੀ ਹੋਈ ਕਿਸਮਤ ਉਹ ਜਾਗ ਜਾਵੇਗੀ, ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਗਰੀਬੀ ਹੈ ਉਹ ਦੂਰ ਹੋ ਜਾਵੇਗੀ। ਆਉਣ ਵਾਲੀਆਂ 7 ਪੀੜ੍ਹੀਆਂ ਤੱਕ ਵੀ ਕਦੇ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨਹੀਂ ਹੋਵੇਗੀ। ਇਸੇ ਤਰ੍ਹਾਂ ਜਿਹੜੇ ਲੋਕ ਕਹਿੰਦੇ ਆ ਨਾ ਸਾਡੇ ਘਰ ਦੇ ਵਿੱਚ ਪੈਸਾ ਨਹੀਂ, ਇੱਕ ਤਾਂ ਉਹ ਇਸ ਉਪਾਅ ਨੂੰ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਨੇ, ਤੇ ਇੱਕ ਉਹ ਲੋਕ ਜਿਹੜੇ ਕਹਿੰਦੇ ਆ ਕਿ ਸਾਡੀ ਕੋਈ ਵੀ ਮਨੋਕਾਮਨਾ ਤੇ ਇੱਛਾ ਪੂਰੀ ਨਹੀਂ ਹੁੰਦੀ, ਆਪਣੇ ਘਰ ਦੇ ਵਿੱਚ ਬੈਠ ਕੇ ਉਹ ਲੋਕ ਇਸ ਉਪਾਅ ਨੂੰ ਬੜੇ ਆਰਾਮ ਦੇ ਨਾਲ ਕਰ ਸਕਦੇ ਨੇ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇ ਤੇ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਘਰ ਦੇ ਵਿੱਚ ਕਦੇ ਪੈਸੇ ਦੀ ਕਮੀ ਨਾ ਆਵੇ, ਪੈਸਾ ਵੱਧਦਾ ਜਾਵੇ, ਤੁਹਾਡੇ ਘਰ ਦੀਆਂ ਤਿਜੋਰੀਆਂ ਧਨ ਦੇ ਨਾਲ ਭਰੀਆਂ ਰਹਿਣ, ਤੁਹਾਡਾ ਬੈਂਕ ਬੈਲੈਂਸ ਹਮੇਸ਼ਾ ਵੱਧਦਾ ਰਹੇ, ਤੁਹਾਡੇ ਘਰ ਦੇ ਵਿੱਚ ਇੰਨਾ ਧਨ ਪੈਸਾ ਹੋ ਜਾਵੇਗਾ ਕਿ ਤੁਸੀਂ ਉਸ ਨੂੰ ਸੰਭਾਲ ਨਹੀਂ ਪਾਓਗੇ। ਤੇ ਜੇਕਰ ਤੁਸੀਂ ਵੀ ਇੰਨੀਆਂ ਖੁਸ਼ੀਆਂ ਚਾਹੁੰਦੇ ਹੋ ਤਾਂ ਸਮਝ ਲਓ ਕਿ ਜੇਕਰ ਇਹ ਉਪਾਅ ਤੁਸੀਂ ਮੱਸਿਆ ਦੇ ਦਿਨ ਸ਼ਨੀਵਾਰ ਨੂੰ ਕਰਦੇ ਹੋ ਤਾਂ ਤੁਹਾਨੂੰ ਕਦੇ ਜ਼ਿੰਦਗੀ ਭਰ ਕਿਸੇ ਵੀ ਚੀਜ਼ ਨੂੰ ਲੈ ਕੇ ਪਛਤਾਉਣਾ ਨਹੀਂ ਪਵੇਗਾ, ਕਿਸੇ ਵੀ ਸਮੱਸਿਆ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਮੱਸਿਆ ਵਾਲੇ ਦਿਨ ਦਾ ਇਹ ਖਾਸ ਉਪਾਅ ਤੁਸੀਂ ਆਪਣੇ ਹੱਥੋਂ ਜਾਣ ਨਹੀਂ ਦੇਣਾ ਤੇ ਤੁਸੀਂ ਗਊ ਮਾਤਾ ਨੂੰ ਇਹ ਇੱਕ ਚੀਜ਼ ਖਵਾ ਕੇ ਆਪਣੇ ਸੁੱਤੇ ਹੋਏ ਭਾਗ ਜਗਾ ਸਕਦੇ ਹੋ, ਸੁੱਤੀ ਹੋਈ ਕਿਸਮਤ ਨੂੰ ਤੁਸੀਂ ਜਗਾ ਸਕਦੇ ਹੋ। ਤੇ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੀ ਕਿਸਮਤ ਦੇ ਵਿੱਚ ਤਾਂ ਨਿਰਧਨਤਾ ਦੀ ਕਮੀ ਹੈ, ਸਾਡੀ ਕਿਸਮਤ ਦੇ ਵਿੱਚ ਤਾਂ ਸਿਰਫ ਦੁੱਖ ਤਕਲੀਫਾਂ ਹੀ ਲਿਖੀਆਂ ਹੋਈਆਂ ਨੇ, ਤੇ ਇਸ ਮੱਸਿਆ ਵਾਲੇ ਦਿਨ ਇਸ ਉਪਾਅ ਦਾ ਤੁਸੀਂ ਲਾਭ ਉਠਾ ਕੇ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਤੁਸੀਂ ਦੂਰ ਕਰ ਸਕਦੇ ਹੋ।
ਤੇ ਇਸ ਉਪਾਅ ਦੇ ਨਾਲ ਤੁਸੀਂ ਲਾਭ ਕਿਵੇਂ ਉਠਾ ਸਕਦੇ ਹੋ? ਇਸ ਉਪਾਅ ਨੂੰ ਕਰਨ ਤੋਂ ਤੁਰੰਤ ਗਊ ਮਾਤਾ ਨੂੰ ਇੱਕ ਛੋਟੀ ਜਿਹੀ ਤੁਸੀਂ ਚੀਜ਼ ਖਵਾਉਣੀ ਹੈ ਤੇ ਉਸ ਦੇ ਨਾਲ ਹੀ ਇਸ ਉਪਾਅ ਦਾ ਤੁਹਾਨੂੰ ਲਾਭ ਮਿਲੇਗਾ। ਗਊ ਮਾਤਾ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਸਾਡੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ ਤੇ ਜੇਕਰ ਤੁਸੀਂ ਇਹ ਗਊ ਮਾਤਾ ਵਾਲਾ ਉਪਾਅ ਕਰ ਲਿਆ ਨਾ, ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਸੋ ਇਸੇ ਤਰ੍ਹਾਂ ਜੇਕਰ ਤੁਸੀਂ ਗਊ ਮਾਤਾ ਦੇ ਨਾਲ ਜੁੜਿਆ ਹੋਇਆ ਇਹ ਉਪਾਅ ਕਰ ਲਓਗੇ ਤਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਤੁਹਾਡਾ ਸ਼ੁੱਕਰ ਹੈ ਉਹ ਮਜ਼ਬੂਤ ਹੋ ਜਾਂਦਾ ਹੈ ਤੇ ਜਿਹੜੇ ਲੋਕਾਂ ਦੀ ਕੁੰਡਲੀ ਦੇ ਵਿੱਚ ਸ਼ੁੱਕਰ ਮਜ਼ਬੂਤ ਹੋ ਜਾਂਦਾ ਹੈ, ਉਹਨਾਂ ਦੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ, ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੋ ਜਾਂਦਾ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਸ਼ੁੱਕਰ ਵੀ ਮਜ਼ਬੂਤ ਹੋ ਜਾਵੇਗਾ ਤੇ ਬੁੱਧ ਵੀ ਮਜ਼ਬੂਤ ਹੋ ਜਾਵੇਗਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਸ਼ਨੀ ਦੇਵ ਦਾ ਆਸ਼ੀਰਵਾਦ ਵੀ ਮਿਲੇਗਾ ਤੇ ਇਸ ਦੇ ਨਾਲ ਨਾਲ ਤੁਹਾਨੂੰ ਤੁਹਾਡੇ ਪਿੱਤਰਾਂ ਦਾ ਆਸ਼ੀਰਵਾਦ ਵੀ ਮਿਲੇਗਾ। ਇਹ ਇੱਕ ਛੋਟਾ ਜਿਹਾ ਉਪਾਅ ਹੈ ਤੇ ਇਸ ਦੇ ਇੰਨੇ ਚਮਤਕਾਰੀ ਫਾਇਦੇ ਨੇ। ਜੇਕਰ ਤੁਸੀਂ ਅੱਜ ਮੱਸਿਆ ਦੇ ਦਿਨ ਇਸ ਉਪਾਅ ਨੂੰ ਕਰ ਲਿਆ, ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇਗੀ ਤੇ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਘਰ ਦੇ ਵਿੱਚ ਕਦੇ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਨਿਰਧਨਤਾ ਤੇ ਗਰੀਬੀ ਲੌਟ ਕੇ ਵਾਪਸ ਨਹੀਂ ਆਵੇਗੀ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਿਆ। ਇਹ ਇੱਕ ਛੋਟਾ ਜਿਹਾ ਉਪਾਅ ਸਾਲ ਦੀ ਸਭ ਤੋਂ ਵੱਡੀ ਜੇਕਰ ਮੱਸਿਆ ਦੇ ਦਿਨ ਤੁਸੀਂ ਕਰ ਲਿਆ। ਚੇਤਰ ਦਾ ਜੋ ਮਹੀਨਾ ਹੁੰਦਾ ਹੈ ਉਹ ਸਭ ਤੋਂ ਸਾਲ ਦਾ ਪਹਿਲਾ ਮਹੀਨਾ ਹੁੰਦਾ ਹੈ ਤੇ ਉਸ ਮਹੀਨੇ ਦੀ ਇਹ ਪਹਿਲੀ ਮੱਸਿਆ ਜੋ ਕਿ ਇੰਨੇ ਉੱਤਮ ਤੇ ਸ਼ੁਭ ਯੁੱਗ ਦੇ ਵਿੱਚ ਆ ਰਹੀ ਹੈ। ਤੇ ਸਮਝ ਸਕਦੇ ਹੋ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਤਾਂ ਹਰ ਇੱਕ ਮਨੋਕਾਮਨਾ ਇੱਛਾ ਪੂਰੀ ਹੋਵੇਗੀ ਹੀ ਹੋਵੇਗੀ ਤੇ ਇਸ ਦੇ ਨਾਲ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਵੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਇਹ ਉਪਾਅ ਬਹੁਤ ਹੀ ਜ਼ਿਆਦਾ ਸਰਲ ਤੇ ਉੱਤਮ ਹੈ ਤੇ ਇਸ ਉਪਾਅ ਨੂੰ ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਕਰ ਸਕਦਾ ਹੈ, ਲੇਡੀਜ਼ ਜੈਂਟਸ ਵੀ ਕਰ ਸਕਦੇ ਨੇ, ਜਿਸ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਉਹੀ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਉਪਾਅ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਸਵੇਰੇ, ਦੁਪਹਿਰੇ, ਸ਼ਾਮ, ਰਾਤ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ। ਮੱਸਿਆ ਦਾ ਅੱਜ ਦਾ ਦਿਨ ਹੈ, ਇਸ ਵੇਲੇ ਤੁਹਾਨੂੰ ਜਦੋਂ ਵੀ ਸਮਾਂ ਮਿਲਦਾ ਤੁਸੀਂ ਇਸ ਉਪਾਅ ਨੂੰ ਕਰ ਸਕਦੇ।
ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਜਦੋਂ ਸਵੇਰੇ, ਦੁਪਹਿਰੇ, ਸ਼ਾਮ ਜਾਂ ਰਾਤ ਦੇ ਸਮੇਂ ਆਪਣੇ ਲਈ ਰੋਟੀ ਤਿਆਰ ਕਰਨੀ ਹੈ, ਤਾਂ ਤੁਸੀਂ ਸਭ ਤੋਂ ਪਹਿਲੀ ਰੋਟੀ ਹੈ ਜਿਹੜੀ ਉਹ ਗਊ ਮਾਤਾ ਦੇ ਲਈ ਤਿਆਰ ਕਰਨੀ ਹੈ। ਜਿਹੜੀ ਪਹਿਲੀ ਰੋਟੀ ਤੁਸੀਂ ਤਿਆਰ ਕਰੋਗੇ, ਉਸ ਦੇ ਉੱਪਰ ਤੁਸੀਂ ਥੋੜਾ ਜਿਹਾ ਦੇਸੀ ਘਿਓ ਲਗਾ ਦੇਣਾ। ਦੇਸੀ ਘਿਓ ਲਗਾਉਣ ਤੋਂ ਬਾਅਦ ਉਸ ਰੋਟੀ ਦੇ ਉੱਪਰ ਤੁਸੀਂ ਥੋੜਾ ਜਿਹਾ ਗੁੜ ਰੱਖ ਦੇਣਾ। ਜੋ ਗੁੜ ਹੈ ਉਹ ਮੰਗਲ ਦੇ ਨਾਲ ਜੁੜਿਆ ਹੋਇਆ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਗੁੜ ਗਊ ਮਾਤਾ ਨੂੰ ਖਿਲਾਓਗੇ ਰੋਟੀ ਦੇ ਨਾਲ, ਤੇ ਤੁਹਾਡੀ ਕੁੰਡਲੀ ਦੇ ਵਿੱਚ ਮੰਗਲ ਏ ਜਿਹੜਾ ਉਹ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਤੇ ਸਾਲ ਜੋ ਚੱਲ ਰਿਹਾ ਹੈ ਉਹ 2025, ਤੇ 2025 ਸਾਲ ਦੇ ਵਿੱਚ ਮੰਗਲ ਤੁਹਾਡਾ ਮਜ਼ਬੂਤ ਹੋ ਜਾਵੇਗਾ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਦਾ ਫੇਸ ਨਹੀਂ ਕਰਨੀ ਪਏਗੀ। ਇਸੇ ਤਰ੍ਹਾਂ ਜਦੋਂ ਸਾਡਾ ਮੰਗਲ ਮਜ਼ਬੂਤ ਹੋ ਜਾਂਦਾ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਨੂੰ ਸਾਹਮਣਾ ਨਹੀਂ ਕਰਨਾ ਪੈਂਦਾ। ਇਸੇ ਤਰ੍ਹਾਂ ਤੁਸੀਂ ਰੋਟੀ ਬਣਾ ਕੇ ਦੇਸੀ ਘਿਓ ਦੇ ਨਾਲ ਚੋਪੜ ਕੇ ਉੱਪਰ ਥੋੜਾ ਜਿਹਾ ਤੁਸੀਂ ਗੁੜ ਰੱਖਣਾ ਤੇ ਗੁੜ ਦੇ ਨਾਲ ਨਾਲ ਤੁਸੀਂ ਰੱਖਣੇ ਆ ਥੋੜੇ ਜਿਹੇ ਕਾਲੇ ਤਿਲ। ਜਿਹੜੇ ਕਾਲੇ ਤਿਲ ਨੇ ਉਹ ਤੁਹਾਡੇ ਪਿੱਤਰਾਂ ਨੂੰ ਵੀ ਪ੍ਰਸੰਨ ਕਰਨਗੇ ਤੇ ਇਸ ਦੇ ਨਾਲ ਨਾਲ ਸ਼ਨੀ ਦੇਵ ਨੂੰ ਵੀ ਪ੍ਰਸੰਨ ਕਰਨਗੇ। ਤੇ ਇਸ ਦੇ ਨਾਲ ਨਾਲ ਸ਼ਨੀ ਦੇਵ ਦੀ ਤੁਹਾਨੂੰ ਕਿਰਪਾ ਮਿਲੇਗੀ। ਤੇ ਜਦੋਂ ਤੁਸੀਂ ਕਾਲੇ ਤਿਲ ਗਊ ਮਾਤਾ ਨੂੰ ਖਿਲਾਓਗੇ ਤਾਂ ਤੁਹਾਡੀ ਕੁੰਡਲੀ ਦੇ ਜਿੰਨੇ ਵੀ ਗ੍ਰਹਿ ਦੋਸ਼ ਹੁੰਦੇ ਨੇ ਉਹ ਸਾਰੇ ਹੀ ਠੀਕ ਹੋ ਜਾਂਦੇ ਨੇ। ਇਸੇ ਤਰ੍ਹਾਂ 2 ਚੁਟਕੀਆਂ ਕਾਲੇ ਤਿਲ ਰੱਖ ਕੇ ਰੋਟੀ ਦੇ ਉੱਪਰ ਤੇ ਦੇਸੀ ਘਿਓ ਲਗਾ ਕੇ ਥੋੜਾ ਜਿਹਾ ਗੁੜ ਤੇ ਉਸ ਦੇ ਨਾਲ ਨਾਲ ਥੋੜੀ ਜਿਹੀ ਚਨਿਆਂ ਦੀ ਦਾਲ ਤੁਸੀਂ ਰੱਖਣੀ ਹੈ। ਜਿਹੜੀ ਚਨੇ ਦੀ ਦਾਲ ਹੁੰਦੀ ਹੈ ਉਹ ਤੁਹਾਡੀ ਕੁੰਡਲੀ ਦੇ ਵਿੱਚ ਬ੍ਰਹਿਸਪਤੀ ਤੇ ਗੁਰੂ ਨੂੰ ਬਹੁਤ ਹੀ ਜ਼ਿਆਦਾ ਮਜ਼ਬੂਤ ਕਰਦੀ। ਇਸ ਕਰਕੇ ਤੁਸੀਂ ਥੋੜੀ ਜਿਹੀ ਚਨੇ ਦੀ ਦਾਲ ਜਿਹੜੀ ਉਸ ਨੂੰ ਵੀ ਰੱਖ ਸਕਦੇ ਹੋ। ਤੇ ਇਹ ਸਾਰੀ ਰੋਟੀ ਇਸ ਤਰ੍ਹਾਂ ਤਿਆਰ ਕਰਕੇ ਤੁਸੀਂ ਇਸ ਰੋਟੀ ਨੂੰ ਗਊ ਮਾਤਾ ਨੂੰ ਖਿਲਾ ਦੇਣਾ ਹੈ ਸਾਲ ਦੇ ਪਹਿਲੇ ਮਹੀਨੇ ਦੀ ਸਭ ਤੋਂ ਵੱਡੀ ਮੱਸਿਆ ਦੇ ਦਿਨ। ਤੇ ਜੇਕਰ ਤੁਸੀਂ ਅੱਜ ਮੱਸਿਆ ਦੇ ਦਿਨ ਇਹੀ ਛੋਟਾ ਜਿਹਾ ਉਪਾਅ ਕਰ ਲਿਆ ਨਾ, ਤਾਂ ਤੁਸੀਂ ਸਮਝੋ ਕਿ ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਧਨ ਦੀ ਵਰਖਾ ਹੋਵੇਗੀ। ਮਾਤਾ ਲਕਸ਼ਮੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਤੋਂ ਪ੍ਰਸੰਨ ਹੋ ਜਾਵੇਗੀ। ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਵੀ ਧਨ ਹੀ ਧਨ ਤੁਹਾਡੇ ਘਰ ਦੇ ਵਿੱਚ ਦੇਖਣਗੀਆਂ। ਤੇ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ ਜਦੋਂ ਤੁਹਾਨੂੰ ਸਹੀ ਸਮਾਂ ਲੱਗੇ। ਤੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ ਕਿਉਂਕਿ ਇਸ ਦੇ ਅਣਗਿਣਤ ਫਾਇਦੇ ਨੇ ਜੋ ਕਿ ਤੁਸੀਂ ਖੁਦ ਜਾਣ ਹੀ ਨਹੀਂ ਸਕਦੇ। ਇਸ ਦੇ ਨਾਲ ਨਾਲ ਦੂਸਰਾ ਉਪਾਅ ਤੁਸੀਂ ਛੋਟਾ ਜਿਹਾ ਕਰਨਾ ਹੈ ਕਿ ਤੁਹਾਡੇ ਘਰ ਦਾ ਜਿਹੜਾ ਮੇਨ ਗੇਟ ਹੋਵੇਗਾ, ਮੁੱਖ ਦਵਾਰ ਹੋਵੇਗਾ, ਤੁਸੀਂ ਉਸ ਗੇਟ ਤੇ ਦੀਵਾ ਜਗਾਉਣਾ ਨਹੀਂ ਭੁੱਲਣਾ, ਕਿਉਂਕਿ ਮੇਨ ਗੇਟ ਤੋਂ ਹੀ ਮਾਤਾ ਲਕਸ਼ਮੀ ਸਾਡੇ ਘਰ ਦੇ ਵਿੱਚ ਵਾਸ ਕਰਦੀ ਹੈ। ਜੇਕਰ ਤੁਸੀਂ ਚਾਹੋ ਤਾਂ 2 ਦੀਵੇ ਵੀ ਜਗਾ ਸਕਦੇ ਹੋ, ਨਹੀਂ ਤਾਂ ਇੱਕ ਤਾਂ ਜ਼ਰੂਰ ਜਗਾਓ। ਸ਼ਾਮ ਦੇ ਸਮੇਂ ਮੇਨ ਗੇਟ ਤੇ ਤੁਸੀਂ ਜਗਾਉਣਾ ਹੈ।
ਇਸ ਉਪਾਅ ਨੂੰ ਤੁਸੀਂ ਜ਼ਰੂਰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਿਓ ਤਾਂ ਜੋ ਕਿ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਸਕੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀ ਇਹ ਉਪਾਅ ਵਾਲੀ ਵੀਡੀਓ ਚੰਗੀ ਲੱਗਦੀ ਹੈ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।